Giani harpreet singh ਹੋਣਾਂ ਨੂੰ ਸ੍ਰੀ ਅਕਾਲ ਤਖਤ ਸਾਹਿਬ ਤੋਂ ਤਾਂ ਪਹਿਲਾਂ ਬਦਲਤਾ, ਫਿਰ ਦਮਦਮਾ ਸਾਹਿਬ ਦੇ ਜਥੇਦਾਰ ਸਾਹਿਬ ਲਾਤਾ ਤੇ ਅਸੀਂ ਚੰਡੀਗੜ੍ਹ ਇਹਨਾਂ ਨੂੰ ਸੱਦਿਆ।
ਮਤਲਬ ਜਥੇਦਾਰ ਲਾਤਾ, ਵਿੱਚ ਕੁਛ ਨਹੀਂ, ਅਸੀਂ ਇਹਨਾਂ ਨੂੰ ਚੰਡੀਗੜ੍ਹ ਸੱਦਿਆ।
ਹੁਣ ਦੂਜਾ ਹੁਣ ਜਿਹੜਾ
ਇਹ ਹੁਣ ਦੂਜਾ ਪਾਰਟ ਸੁਣੋ ਜੋ ਓਰੀਜਨਲ।
ਫਿਰ ਦਮਦਮਾ ਸਾਹਿਬ ਦੇ ਜਥੇਦਾਰ ਸਾਹਿਬ ਲਾਤਾ, ਉੱਥੋਂ ਵੀ ਤੂਮਤਾਂ ਲਾ ਕੇ, ਦੋਸ਼ ਲਾ ਕੇ, ਕਿਰਦਾਰ ਕੁਸ਼ੀ ਕਰਕੇ, ਝੂਠੇ ਇਲਜ਼ਾਮ ਲਾ ਕੇ ਇਹਨਾਂ ਨੂੰ ਜਲੀਲ ਕਰਨ ਦੀ ਕੋਸ਼ਿਸ਼ ਕੀਤੀ।
ਬੇਹੱਦ ਇੱਕ ਵੱਡੀ ਸਾਜ਼ਿਸ਼ ਤੇ ਬੇਹੱਦ ਗੰਦਾ ਦਿਮਾਗ, ਗੰਦੀ ਸੋਚ ਕਿ ਅਸੀਂ ਤਾਂ ਤਰੀਕਾਂ ਦੱਸ ਰਹੇ ਹਾਂ ਵੀ 17 ਮਈ ਨੂੰ ਗਿਆਨੀ ਹਰਪ੍ਰੀਤ ਸਿੰਘ ਜੀ ਹੋਣੀ ਢੀਂਡਸਾ ਸਾਹਿਬ ਦੀ ਕੋਠੀ ਆਏ। ਇਹਨਾਂ ਨੇ ਇਹ ਕਿੱਥੇ ਬੋਲੇ ਗਿਆ ਜੀ ਵੀ ਮਤਲਬ 2 ਦਸੰਬਰ ਤੋਂ ਪਹਿਲਾਂ ਆਏ। ਜਦੋਂ ਅਸੀਂ ਢੀਂਡਸਾ ਸਾਹਿਬ ਦੀ ਕੋਠੀ ਉਹਨਾਂ ਨੇ ਬੇਨਤੀ ਕੀਤੀ ਸੀ, ਉਹ ਮੰਨੇ ਨਹੀਂ ਸੀਗੇ। ਉਦੋਂ ਬਾਅਦ ਕਈ ਲੋਕਾਂ ਨੇ ਉਹਨਾਂ ਨੂੰ ਬੇਨਤੀਆਂ ਕੀਤੀਆਂ। ਉਦੋਂ ਬਾਅਦ ਭਰਤੀ ਸ਼ੁਰੂ ਹੋਈ। ਭਰਤੀ ਦੇ ਵਿੱਚ ਫਿਰ ਜਦੋਂ ਡੈਲੀਗੇਟ ਸਾਹਿਬਾਨਾਂ ਨੇ, ਮੈਂ ਸਮਝਦਾ ਇੱਕ ਤਰ੍ਹਾਂ ਨਾਲ ਇਹ ਸਾਰਿਆਂ ਨੇ ਇਕੱਠੇ ਹੋ ਕੇ ਇਕਮੁੱਠਤਾ ਦਾ ਉਹ ਕੀਤਾ। ਫਿਰ ਅਖੀਰ ਗਿਆਨੀ ਹਰਪ੍ਰੀਤ ਸਿੰਘ ਨੇ ਸੰਗਤ ਦੇ ਹੁਕਮ ਦੇ ਅੱਗੇ ਫੁੱਲ ਚੜਾਏ ਨੇ। ਉਹ ਘਬਰਾਹਟ ਲਾ ਲਓ, ਬੁਖਲਾਹਟ ਲਾ ਲਓ, ਪਰ ਬੁਖਲਾਹਟ ਦੇ ਵਿੱਚੋਂ ਕੀ ਕੀ ਬੋਲੀ ਜਾ ਰਹੇ ਨੇ, ਕਿਸ ਹੱਦ ਤੱਕ ਚਲੇ ਗਏ, ਇਹ ਸਾਡੀ ਤਰਾਸਦੀ ਆ, ਮੈਂ ਸਮਝਦਾ ਸਾਡੇ ਰਾਜਨੀਤੀ ਦੀ ਤਰਾਸਦੀ ਆ।
ਚੰਦੂਮਾਜਰਾ ਹੋਰਾਂ ਦੇ ਇੱਕ ਬਿਆਨ ਨੂੰ ਲੈ ਕੇ ਬਹੁਤ ਵੱਡਾ ਇੱਕ ਵਿਵਾਦ ਖੜਾ ਹੋਇਆ, ਉਹ ਇਹ ਕਿ ਆਖਰਕਾਰ ਜਥੇਦਾਰ ਸਾਹਿਬ ਨੂੰ ਕੀ ਢੀਂਡਸਾ ਹੋਰਾਂ ਦੇ ਘਰੇ ਬੁਲਾ ਕੇ ਉਦੋਂ ਬਾਅਦ ਦੇ ਵਿੱਚ ਜਾਂ ਪਾਰਟੀ ਬਣੀ ਜਾਂ ਉਸ ਸਮੇਂ ਦੇ ਦੌਰਾਨ ਜੋ ਵੀ ਗੱਲਾਂ ਅਕਾਲੀ ਦਲ ਨੂੰ ਲੈ ਕੇ ਹੋਈਆਂ ਤਾਂ ਕੀ ਜਥੇਦਾਰ ਨੂੰ ਘਰੇ ਬੁਲਾਇਆ ਗਿਆ ਸੀਗਾ। ਇਸ ਚੀਜ਼ ਨੂੰ ਲੈ ਕੇ ਹਾਲਾਂਕਿ ਪ੍ਰੈਸ ਕਾਨਫਰੰਸ ਕਰੀ ਹੈਗੀ ਲੀਡਰਾਂ ਨੇ, ਪਰ ਨਾਲੋਂ ਨਾਲ ਇਹ ਵੀ ਹੈ ਵੀ ਇਹ ਜਦੋਂ ਬਿਆਨ ਜਾਰੀ ਹੁੰਦਾ ਤਾਂ ਉਦੋਂ ਬਾਅਦ ਇਸ ਬਿਆਨ ਨੂੰ ਲੈ ਕੇ ਕਈ ਤਰ੍ਹਾਂ ਦੀਆਂ ਚਰਚਾਵਾਂ ਸਾਹਮਣੇ ਆਉਂਦੀਆਂ ਨੇ ਕਿ ਇਹ ਪੂਰੀ ਵੀਡੀਓ ਹੈ ਜਿਹੜੀ ਉਹ ਐਡੀਟਡ ਹੈ। ਚੰਦੂਮਾਜਰਾ ਸਾਹਿਬ, ਪਹਿਲੀ ਗੱਲ ਤਾਂ ਇਹ ਕਿ ਜਦੋਂ ਉੱਦਾਂ ਪ੍ਰੇਮ ਚੰਦੂਮਾਜਰਾ ਹੋਰਾਂ ਨੇ ਇਹ ਸਪੀਚ ਦਿੱਤੀ ਹੈ, ਤੁਹਾਨੂੰ ਇਲਮ ਸੀ ਵੀ ਇਸ ਤਰ੍ਹਾਂ ਦੀ ਕੋਈ ਗੱਲਬਾਤ ਹੋਈ ਹੈ ਜਾਂ ਇਸ ਨੂੰ ਇਸ ਤਰ੍ਹਾਂ ਦੇ ਨਾਲ ਕੱਲ੍ਹ ਨੂੰ ਪੇਸ਼ ਕੀਤਾ ਜਾ ਸਕਦਾ, ਕਿਉਂਕਿ ਤੁਸੀਂ ਹੁਣ ਕਹਿ ਰਹੇ ਹੋ ਵੀ ਇਹ ਚੀਜ਼ਾਂ ਐਜ਼ it ਨਹੀਂ ਬੋਲੀਆਂ ਗਈਆਂ ਹੈਗੀਆਂ।
ਦੇਖੋ, ਤੁਸੀਂ ਸਾਰੀ ਘਟਨਾਕ੍ਰਮ ਨੂੰ ਜਦੋਂ ਪੂਰੇ ਗੌਰ ਨਾਲ ਸੁਣੋਗੇ ਨਾ, ਤਾਂ ਇਹਦੇ ਵਿੱਚੋਂ ਤੁਹਾਨੂੰ ਬਹੁਤ ਇੱਕ ਹੇਠਲੇ ਦਰਜੇ ਦੀ ਰਾਜਨੀਤੀ ਹੈ ਜਿਹੜੀ ਉਹ ਸਾਹਮਣੇ ਆਊਗੀ। ਲੌਂਗੋਵਾਲ ਦੀ ਧਰਤੀ ਤੇ ਹੋਇਆ ਇਕੱਠ, ਮੈਂ ਸਮਝਦਾ ਵੀ ਇਸ਼ਾਰਾ ਕਰ ਰਿਹਾ ਸੀ ਵੀ ਪੰਜਾਬੀ, ਖਾਸ ਤੌਰ ਤੇ ਸਿੱਖ ਕੌਮ ਇੱਕ ਝੰਡੇ ਥੱਲੇ ਇਕੱਠੀ ਹੋ ਰਹੀ ਆ, ਸ਼੍ਰੋਮਣੀ ਅਕਾਲੀ ਦਲ ਮੁੜ ਸੁਰਜੀਤ ਹੋ ਰਿਹਾ, ਕਿਸੇ ਵਿਅਕਤੀ ਵਿਸ਼ੇਸ਼ ਦੀ ਜਿਹੜੀ ਰਜ਼ਾਏਦਾਰੀ ਸੀ ਉਹ ਤੋਂ ਬਾਹਰ ਨਿਕਲ ਕੇ। ਉਹ ਘਬਰਾਹਟ ਲਾ ਲਓ, ਬੁਖਲਾਹਟ ਲਾ ਲਓ, ਪਰ ਬੁਖਲਾਹਟ ਦੇ ਵਿੱਚੋਂ ਕੀ ਕੀ ਬੋਲੀ ਜਾ ਰਹੇ ਨੇ, ਕਿਸ ਹੱਦ ਤੱਕ ਚਲੇ ਗਏ, ਇਹ ਸਾਡੀ ਤਰਾਸਦੀ ਆ, ਮੈਂ ਸਮਝਦਾ ਸਾਡੇ ਰਾਜਨੀਤੀ ਦੀ ਤਰਾਸਦੀ ਆ। ਤੁਹਾਡੇ ਕੋਲੇ ਵੀ ਆਈ ਹੋਊਗੀ ਵੀਡੀਓ ਜਿਹੜੀ ਉਹਨਾਂ ਨੇ ਭੇਜੀ ਆ, ਤੇ ਮੈਂ ਤੁਹਾਨੂੰ ਇੱਥੇ ਵੀ ਦਿਖਾਉਣਾ ਉਹ ਵੀਡੀਓ ਜਿਹੜੀ ਮਤਲਬ ਜਿਹਨੂੰ ਆਧਾਰ ਬਣਾ ਕੇ ਸਾਨੂੰ ਵੀ ਨਹੀਂ ਪਤਾ ਸੀਗਾ ਇਹ ਤਾਂ ਕੱਲ੍ਹ ਤੁਹਾਡੇ ਵਰਗੇ ਇੱਕ ਸੱਜਣ ਨੇ ਮੇਰੇ ਤੋਂ ਕੁਐਸਚਨ ਕਰ ਲਿਆ ਤੇ ਮੈਂ ਸੋਚਿਆ ਵੀ ਸ਼ਾਇਦ ਇਹਦੇ ਇਕੱਲੇ ਕੋਲੇ ਆਈ ਹੋਵੇ ਇਹ। ਇਹ ਆਲਮੋਸਟ ਸਾਰੇ ਮੀਡੀਆ ਦੇ ਉੱਤੇ ਜਿਹੜਾ ਇੰਪ੍ਰੈਸ਼ਨ ਦੇਣ ਦੀ ਕੋਸ਼ਿਸ਼ ਕੀਤੀ ਗਈ, ਉਹਦਾ ਅੱਜ ਮੈਂ ਤੁਹਾਡੇ ਸਾਹਮਣੇ ਖੁਲਾਸਾ ਕਰਨ ਲੱਗਾ। ਸਾਜ਼ਿਸ਼ ਸਾਡੇ ਅਗੇਂਸਟ ਕੁਝ ਬੋਲਣ ਜਾਂ ਸਾਜ਼ਿਸ਼ ਰਚਣ,
ਤੁਸੀਂ ਕਹਿੰਦੇ ਹੋ ਜਥੇਦਾਰ ਨਹੀਂ ਬੁਲਾਏ ਹੈਗੇ।
ਉਹ ਮੈਂ ਤੁਹਾਨੂੰ ਬਾਅਦ ਚ ਦੱਸਦਾ। ਸਾਡੇ ਅਗੇਂਸਟ ਕੁਝ ਬੋਲਣ ਕੋਈ ਬਹੁਤਾ ਮਾਇਨੇ ਨਹੀਂ ਰੱਖਦਾ, ਚੱਲਦਾ ਰਹਿੰਦਾ। ਪਰ ਉਹ ਇਸ ਬੁਖਲਾਹਟ ਦੇ ਵਿੱਚ 2 ਦਸੰਬਰ ਦੇ ਫੈਸਲਿਆਂ ਨੂੰ, ਹੁਕਮਨਾਮਿਆਂ ਨੂੰ ਸਾਜ਼ਿਸ਼ ਕਹਿਣਾ, ਅਕਾਲੀ ਤਾਂ ਨਹੀਂ ਕਹਿ ਸਕਦੇ ਹੁਕਮਨਾਮਿਆਂ ਨੂੰ ਸਾਜ਼ਿਸ਼। ਤੇ ਤੁਸੀਂ ਹੁਕਮਨਾਮਿਆਂ ਨੂੰ ਸਾਜ਼ਿਸ਼ ਕਹਿ ਰਹੇ ਹੋ, ਹੁਕਮਨਾਮੇ ਸੁਣਾਉਣ ਵਾਲਿਆਂ ਤੇ ਸਵਾਲ ਖੜੇ ਕਰ ਰਹੇ ਹੋ। ਇਹ ਵੀ ਨਹੀਂ ਦੇਖ ਰਹੇ ਵੀ ਤੁਸੀਂ ਗਿਆਨੀ ਹਰਪ੍ਰੀਤ ਸਿੰਘ ਜੀ ਹੁਣੀ ਅੱਜ ਭਾਵੇਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨੇ, ਪਰ ਉਹ ਇੱਕ ਸਨਮਾਨਿਤ ਹਸਤੀ ਨੇ, ਸਾਬਕਾ ਜਥੇਦਾਰ ਰਹੇ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ। ਤੁਸੀਂ ਉਹਨਾਂ ਤੇ ਤਾਂ ਸਵਾਲ ਖੜੇ ਕਰ ਹੀ ਰਹੇ ਹੋ। ਤੁਹਾਡੀ ਬੁਖਲਾਹਟ ਦੇ ਵਿੱਚ ਤੁਸੀਂ ਇਹ ਭੁੱਲ ਗਏ ਵੀ ਤੁਸੀਂ ਉਸ ਸਮੇਂ ਦੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਤੇ ਅੱਜ ਉਹ ਜਥੇਦਾਰ ਸ਼੍ਰੀ ਦਰਬਾਰ ਸਾਹਿਬ ਦੇ ਹੈੱਡ ਗ੍ਰੰਥੀ ਨੇ ਗਿਆਨੀ ਰਘਵੀਰ ਸਿੰਘ ਜੀ, ਤੁਸੀਂ ਉਹਨਾਂ ਨੂੰ ਵੀ ਸਾਜ਼ਿਸ਼ਕਰਤਾਵਾਂ ਦੇ ਵਿੱਚ ਸ਼ਾਮਲ ਕਰ ਰਹੇ ਹੋ। ਹੁਣ ਮੈਂ ਤੁਹਾਨੂੰ ਸੁਣਾਉਣ ਲੱਗਿਆ, ਦੇਖੋ ਇਹ ਦੱਸੋ ਵੀ ਤੁਹਾਡੇ ਕੋਲੇ ਵੀ ਇਹੀ ਵੀਡੀਓ ਆਈ ਆ? ਸੁਣਾਓ ਜੀ ਪਹਿਲੇ।
ਇੱਥੇ ਉਸ ਸੁਧਾਰ ਲਹਿਰ ਦਾ ਕਨਵੀਨਰ ਢੀਂਡਸਾ ਸਾਹਿਬ ਨੇ ਬਣਾਇਆ। ਉੱਥੇ ਯਕੀਨ ਕਰਿਓ, Giani harpreet singh ਹੋਰਾਂ ਨੂੰ ਸ੍ਰੀ ਅਕਾਲ ਤਖਤ ਸਾਹਿਬ ਤੋਂ ਤਾਂ ਪਹਿਲਾਂ ਬਦਲਤਾ, ਫਿਰ ਦਮਦਮਾ ਸਾਹਿਬ ਦੇ ਜਥੇਦਾਰ ਸਾਹਿਬ ਲਾਤਾ ਤੇ ਅਸੀਂ ਚੰਡੀਗੜ੍ਹ ਇਹਨਾਂ ਨੂੰ ਸੱਦਿਆ।
ਬੰਦ ਕਰੋ।
ਪਰ
ਇਹ ਗੱਲ ਸੁਣ ਕੇ ਇਹ ਤੁਹਾਡੇ ਕੋਲੇ ਵੀ ਆ, ਤੁਹਾਡੇ ਕੋਲੇ ਵੀ ਇਹੀ ਆਈ ਆ।
ਹਾਂ, ਇਹਦੇ ਚ ਲੱਗਦਾ ਵੀ ਸੱਦਿਆ ਹੈਗਾ। ਹੂੰ ਹੂੰ
ਹੁਣ ਇਹ ਤੁਹਾਨੂੰ ਭੇਜੀ ਆ, ਸ਼੍ਰੋਮਣੀ ਅਕਾਲੀ ਦਲ ਦੇ ਦਫ਼ਤਰ ਨੇ ਭੇਜੀ ਆ ਨਾ। ਯਾਰ ਐਸੀ ਕੋਝੀ, ਐਸੀ ਰਾਜਨੀਤੀ ਤਾਂ Punjab 'ਚ ਜ਼ਿੰਮੇਵਾਰ ਬੰਦੇ, ਜ਼ਿੰਮੇਵਾਰ ਪਾਰਟੀਆਂ ਕਦੇ ਵੀ ਨਹੀਂ ਕਰਦੀਆਂ। ਠੀਕ ਆ, ਮਤਲਬ ਕੋਈ ਆਮ ਜਣਾ ਖਣਾ ਕਰ ਦੇਵੇ ਵੱਖਰੀ ਗੱਲ ਆ।
ਨਹੀਂ, ਹੁਣ ਤਾਂ ਵੀਡੀਓ ਜੇ ਅਮੂਮਨ ਕਹੀਏ ਕਿ ਸੋਸ਼ਲ ਮੀਡੀਆ ਬਹੁਤ ਪਲੇਟਫਾਰਮਾਂ ਤੇ ਵੀ ਹੈਗਾ ਹੈ।
ਹੁਣ ਮੈਂ ਤੁਹਾਨੂੰ ਪਹਿਲੀ ਗੱਲ ਤਾਂ ਮੈਂ ਬੜਾ ਸਪਸ਼ਟ ਅਸੀਂ ਕੱਲ੍ਹ ਹੀ ਕਰਤੇ ਆ ਵੀ ਸਰਦਾਰ ਸੁਖਦੇਵ ਸਿੰਘ ਢੀਂਡਸਾ ਦੀ ਕੋਠੀ ਗਿਆਨੀ ਹਰਪ੍ਰੀਤ ਸਿੰਘ ਜੀ ਹੁਣੀ ਉਹਨਾਂ ਦਾ ਹਾਲ ਚਾਲ ਪੁੱਛਣ ਜਦੋਂ ਆਏ ਤਾਂ ਉੱਥੇ ਸੁਧਾਰ ਲਹਿਰ ਦੇ ਜਿਹੜੇ ਆਗੂ ਹਾਜ਼ਰ ਸਨ ਤੇ ਉਸ ਸਮੇਂ ਉਹ ਨਾ ਅਕਾਲ ਤਖਤ ਸਾਹਿਬ ਦੇ ਨਾ ਦਮਦਮਾ ਸਾਹਿਬ ਦੇ ਜਥੇਦਾਰ ਸੀ।
ਹੂੰ
ਇਹ 17 ਮਈ ਦਾ ਵਾਕਾ ਹੈ, 17 ਮਈ ਦੀ।
ਹਾਲਾਂਕਿ ਉਹਨਾਂ ਨੇ ਤਾਂ ਜ਼ਿਕਰ ਧਾਮੀ ਹੋਰਾਂ ਦਾ ਤੇ ਸੁਖਬੀਰ ਸਿੰਘ ਬਾਦਲ ਦਾ ਵੀ ਕਰਿਆ ਵੀ ਉਹ ਵੀ ਸਮੇਂ ਦਰ ਸਮੇਂ ਪਤਾ ਲੈਣ ਆਉਂਦੇ ਨੇ।
ਉਹ ਵੀ ਸਮੇਂ ਦਾ ਸਮੇਂ ਆਉਂਦੇ ਰਹੇ, ਪਰ ਗਿਆਨੀ ਜੀ 17 ਮਈ ਨੂੰ ਉੱਥੇ ਆਏ।
ਹੂੰ
ਹੁਣ ਤੁਸੀਂ ਇਹ ਡਾਕਟਰ ਚੀਮਾ ਦੱਸਣ ਵੀ ਉਹ 17 ਮਈ ਨੂੰ ਜਥੇਦਾਰ ਸੀਗੇ। ਹੁਣ ਤੁਸੀਂ ਚਲੋ ਛੱਡੋ, ਅਸੀਂ ਅੱਜ ਕੋਈ ਟਿੱਪਣੀ ਨਹੀਂ ਮੈਂ ਇਹਨਾਂ ਤੇ ਕਰਨੀ। ਆਹ ਤਾਂ ਤੁਸੀਂ ਸੁਣ ਲਈ, ਇਹ ਦੁਬਾਰਾ ਇੱਕ ਵਾਰੀ ਫੇਰ, ਇਹ ਦੁਬਾਰਾ ਫੇਰ ਸੁਣੋ।
ਇਹ ਦੁਬਾਰੇ ਚਲਾ ਦਿਓ ਤੇ ਦੁਬਾਰੇ ਫਿਰ ਉਸ ਤੋਂ ਬਾਅਦ ਰੋਕ ਕੇ ਉਹ ਚਲਾ ਦਿਓ।
ਇੱਥੇ ਉਸ ਸੁਧਾਰ ਲਹਿਰ ਦਾ ਕਨਵੀਨਰ ਢੀਂਡਸਾ ਸਾਹਿਬ ਨੇ ਬਣਾਇਆ। ਉੱਥੇ ਯਕੀਨ ਕਰਿਓ, Giani harpreet singh ਹੋਰਾਂ ਨੂੰ ਸ੍ਰੀ ਅਕਾਲ ਤਖਤ ਸਾਹਿਬ ਤੋਂ ਤਾਂ ਪਹਿਲਾਂ ਬਦਲਤਾ, ਫਿਰ ਦਮਦਮਾ ਸਾਹਿਬ ਦੇ ਜਥੇਦਾਰ ਸਾਹਿਬ ਲਾਤਾ ਤੇ ਅਸੀਂ ਚੰਡੀਗੜ੍ਹ ਇਹਨਾਂ ਨੂੰ ਸੱਦਿਆ।
ਬਰਾ ਬੰਦ ਕਰੋ।
ਪਰ
ਮਤਲਬ ਜਥੇਦਾਰ ਲਾਤਾ ਵਿੱਚ ਕੁਛ ਨਹੀਂ, ਅਸੀਂ ਇਹਨਾਂ ਨੂੰ ਚੰਡੀਗੜ੍ਹ ਸੱਦਿਆ।
ਹੂੰ ਹੁਣ ਦੂਜਾ ਹੁਣ ਜਿਹੜਾ
ਇਹ ਹੁਣ ਦੂਜਾ ਪਾਰਟ ਸੁਣੋ ਜੋ ਓਰੀਜਨਲ ਜੋ ਚੰਦੂਮਾਜਰਾ ਸਾਹਿਬ ਦੀ ਸਪੀਚ ਸੀ।
ਢੀਂਡਸਾ ਸਾਹਿਬ ਦੀ ਕੋਠੀ ਦੇ ਵਿੱਚ ਬੈਠ ਕੇ ਸਰ ਗੁਰਪ੍ਰਤਾਪ ਸਿੰਘ ਵਡਾਲੇ ਨੂੰ ਜਿੱਥੇ ਉਸ ਸੁਧਾਰ ਲਹਿਰ ਦਾ ਕਨਵੀਨਰ ਢੀਂਡਸਾ ਸਾਹਿਬ ਨੇ ਬਣਾਇਆ, ਉੱਥੇ ਯਕੀਨ ਕਰਿਓ, Giani harpreet singh ਹੋਰਾਂ ਨੂੰ ਸ੍ਰੀ ਅਕਾਲ ਤਖਤ ਸਾਹਿਬ ਤੋਂ ਤਾਂ ਪਹਿਲਾਂ ਬਦਲਤਾ, ਫਿਰ ਦਮਦਮਾ ਸਾਹਿਬ ਦੇ ਜਥੇਦਾਰ ਸਾਹਿਬ ਲਾਤਾ, ਉੱਥੋਂ ਵੀ ਤੂਮਤਾਂ ਲਾ ਕੇ, ਦੋਸ਼ ਲਾ ਕੇ, ਕਿਰਦਾਰ ਕੁਸ਼ੀ ਕਰਕੇ, ਝੂਠੇ ਇਲਜ਼ਾਮ ਲਾ ਕੇ ਇਹਨਾਂ ਨੂੰ ਜਲੀਲ ਕਰਨ ਦੀ ਕੋਸ਼ਿਸ਼ ਕੀਤੀ।
ਹੁਣ ਤੁਸੀਂ ਦੱਸੋ,
ਯਾਨੀ ਕਿ ਜਿਹੜੇ ਵਿਚਲੇ ਤੁਸੀਂ ਕਹਿੰਦੇ ਹੋ ਸ਼ਬਦ ਨੇ ਉਹਨਾਂ ਨੂੰ ਤੋੜਤਾ।
ਮੈਂ ਨਹੀਂ ਕੁਝ ਵੀ ਕਹਿੰਦਾ, ਤੁਸੀਂ ਕੀ ਦੇਖਿਆ? ਤੋੜੇ ਹੋਏ ਨੇ ਨਾ, ਕਿਉਂ? ਕਿਉਂਕਿ ਉਹ ਆਪਣੀ ਗੱਲ ਨੂੰ ਤੁਸੀਂ ਦੇਖੋ ਵੀ ਕਿਸ ਹੱਦ ਤੱਕ ਬੰਦੇ ਜਾ ਸਕਦੇ ਨੇ, ਕਿਸ ਹੱਦ ਤੱਕ ਝੂਠ ਬੋਲ ਸਕਦੇ ਨੇ। ਅੱਜ ਤੁਸੀਂ ਇੱਕ ਇਹਨਾਂ ਦੇ ਪੇਜ ਦੇ ਉੱਤੇ ਇੱਕ ਮਤਲਬ ਕਿਹੋ ਜਿਹੀ ਰਾਜਨੀਤੀ ਤੇ ਆ ਗਏ। ਉਹ ਜਿਹੜੀ ਸਾਡੀ ਪ੍ਰੈਸ ਕਾਨਫਰੰਸ ਸੀ ਉਹਦੇ ਤੇ AI ਦੇ ਨਾਲ ਕਿਵੇਂ ਦੇ ਕਲਿੱਪਿੰਗ ਤਿਆਰ ਕੀਤੀ ਗਈ, ਬਾਅਦ ਚ ਡਿਲੀਟ ਕਰਨੀ ਪੈ ਗਈ। ਇਹ ਬੁਖਲਾਹਟ ਆ ਨਾ, ਜਾਂ ਸੌੜੀ ਰਾਜਨੀਤੀ ਆ, ਸੋਚ ਆ। ਇਹੋ ਜਿਹੀ ਰਾਜਨੀਤੀ ਇੱਕ ਸੱਭਿਅਤ ਸਮਾਜ ਲਈ, ਇਹੋ ਜਿਹੀ ਰਾਜਨੀਤੀ ਕੀ, ਇਹੋ ਜਿਹੀ ਜਿਹੜਾ ਦਿਮਾਗ ਆ ਇੱਕ ਸੱਭਿਅਤ ਸਮਾਜ ਲਈ ਕਿਸੇ ਤਰੀਕੇ ਨਾਲ ਵੀ ਚੰਗਾ ਨਹੀਂ।
ਇੱਕ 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 ਚੀਜ਼ ਹੋਰ ਦੱਸਿਓ, ਕਿਉਂਕਿ
ਹੁਣ ਮੇਰੀ ਗੱਲ ਸੁਣੋ। ਆਹ ਜਿਹੜੇ ਇਹਨਾਂ ਨੇ ਪਹਿਲੀ ਸਪੀਚ ਸੁਣਾਈ ਆ ਵੀ ਗਿਆਨੀ ਹਰਪ੍ਰੀਤ ਸਿੰਘ ਨੂੰ ਜਥੇਦਾਰ ਦਮਦਮਾ ਸਾਹਿਬ ਲਾਤਾ, ਫਿਰ ਅਸੀਂ ਉਹਨਾਂ ਨੂੰ ਬੁਲਾਇਆ। ਮਤਲਬ ਉਹ ਜਦੋਂ ਪ੍ਰੈਸ ਕਾਨਫਰੰਸ ਕੀਤੀ ਉਹਨਾਂ ਨੇ, ਉਹਨਾਂ ਦੀ ਜਿਹੜੀ ਗੱਲ ਸੀ ਉਹ ਤੇ ਉਹ ਵੀਡੀਓ ਪੂਰੀ ਨਹੀਂ ਸੀ ਉਤਰਦੀ। ਫਿਰ ਉਹਨਾਂ ਨੇ ਤੁਹਾਨੂੰ ਜਿਹੜੀਆਂ ਵੀਡੀਓ ਭੇਜਦੀਆਂ ਵੀ ਅਸੀਂ ਤੁਹਾਨੂੰ ਭੇਜਦੇ ਹਾਂ ਵੀਡੀਓ ਨਾਲ।
ਪਰ ਇਹਦੇ 'ਚ ਇੱਕ ਚੀਜ਼ ਹੋਰ ਹੈ ਮੈਂ ਜਿਹੜੀ ਤੁਹਾਨੂੰ ਪੁੱਛਣ ਲੱਗਾ ਸੀ ਸਾਹਿਬ ਕਿ ਜਦੋਂ ਕਈ ਵਾਰ ਹੁੰਦਾ ਇਹ ਹੈ ਵੀ ਜਿਵੇਂ ਹੁਣ ਵੀਡੀਓ ਕੋਈ ਐਡਿਟਡ ਹੋ ਗਿਆ, ਕਿਸੇ ਨੇ ਵੀ ਐਡਿਟ ਕੀਤਾ ਉਹ, ਉਦੋਂ ਬਾਅਦ ਦੇ ਵਿੱਚ ਹੁੰਦਾ ਵੀ ਪਾਰਟੀ ਕੱਲ੍ਹ ਨੂੰ ਇਹ ਗੱਲ ਕਹਿੰਦੀ ਵੀ ਸਾਡੇ ਕੋਲ ਵੀ ਇਹ ਵੀਡੀਓ ਪਹੁੰਚਿਆ ਜੀ, ਅਸੀਂ ਇਹਦੇ ਉੱਤੇ ਪ੍ਰਤੀਕਰਮ ਦਿੱਤਾ ਆਪਦਾ, ਕਿਉਂਕਿ ਜਦੋਂ ਤੁਸੀਂ ਵੀ ਹੁਣ ਜਿਵੇਂ ਰਿਐਕਟ ਕਰ ਰਹੇ ਹੋ, ਤੁਸੀਂ ਵੀ ਵੀਡੀਓ ਦਿਖਾ ਕੇ ਰਿਐਕਟ ਕਰ ਰਹੇ ਹੋ, ਇਹ ਪਹਿਲਾਂ ਸਪਸ਼ਟ ਹੈ ਵੀ ਇਦੋਂ ਪਹਿਲਾਂ ਵੀਡੀਓ ਨਹੀਂ ਸੀਗਾ ਇਸ ਤਰ੍ਹਾਂ ਦਾ ਬਣਿਆ ਹੋਇਆ?
ਮੈਂ ਤੁਹਾਨੂੰ ਦੱਸਦਾ, ਜਿਹੜੀ ਚੀਮਾ ਸਾਹਿਬ ਨੇ ਪ੍ਰੈਸ ਕਾਨਫਰੰਸ ਕੀਤੀ ਉਹਦੇ ਵਿੱਚ ਉਹਨਾਂ ਨੇ ਪਹਿਲੀ ਵੀਡੀਓ, ਓਰੀਜਨਲ ਵੀਡੀਓ ਦਿਖਾਈ ਆ, ਪਰ ਉਹ ਉਹਨਾਂ ਦੀ ਪ੍ਰੈਸ ਕਾਨਫਰੰਸ ਦੇ ਨਾਲ ਉਹਨਾਂ ਦੇ ਜਿਹੜੇ ਤਰਕ ਸੀ ਉਹਨਾਂ ਦੇ ਨਾਲ ਮੇਚ ਨਹੀਂ ਸੀ ਕਰਦੀ, ਤੇ ਇਸ ਲਈ ਇਹਨਾਂ ਨੇ ਤੁਹਾਨੂੰ ਜਿਹੜੀ ਵੀਡੀਓ ਮੀਡੀਆ ਨੂੰ ਭੇਜੀਆਂ ਜਾਂ ਹੋਰ ਵੈਬ ਚੈਨਲਸ ਨੂੰ ਭੇਜੀਆਂ, ਉਹ ਸਾਰੀਆਂ ਆਹ ਭੇਜੀਆਂ। ਤੇ ਇਹਨਾਂ ਦਾ ਇੰਪ੍ਰੈਸ਼ਨ ਅਸੀਂ ਦੇਈ ਗਏ ਇਸ ਵੀਡੀਓ ਦਾ ਜਵਾਬ ਜਿਹੜੀ ਓਰੀਜਨਲ ਸੀ, ਤੁਸੀਂ ਮੰਗੀ ਗਏ ਇਸ ਵੀਡੀਓ ਤੇ ਸਵਾਲ ਤੇ ਜਵਾਬ। ਸੋ ਮੈਂ ਸਮਝਦਾ ਵੀ ਇਹ ਬੇਹੱਦ ਇੱਕ ਵੱਡੀ ਸਾਜ਼ਿਸ਼ ਤੇ ਬੇਹੱਦ ਗੰਦਾ ਦਿਮਾਗ, ਗੰਦੀ ਸੋਚ ਕਿ ਅਸੀਂ ਤਾਂ ਤਰੀਕਾਂ ਦੱਸ ਰਹੇ ਹਾਂ ਵੀ 17 ਮਈ ਨੂੰ ਗਿਆਨੀ ਹਰਪ੍ਰੀਤ ਸਿੰਘ ਜੀ ਹੋਣੀ ਢੀਂਡਸਾ ਸਾਹਿਬ ਦੀ ਕੋਠੀ ਆਏ। ਇਹਨਾਂ ਨੇ ਇਹ ਕਿੱਥੇ ਬੋਲਿਆ ਗਿਆ ਜੀ ਵੀ ਮਤਲਬ 2 ਦਸੰਬਰ ਤੋਂ ਪਹਿਲਾਂ ਆਏ? ਇਹ ਬੇਹੱਦ ਮਾੜੀ ਇੱਕ ਤੁਸੀਂ ਇਹ ਗੱਲਾਂ ਦੇ ਜ਼ਰੀਏ ਜੇ ਤੁਸੀਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮਿਆਂ ਨੂੰ ਨਿਸ਼ਾਨਾ ਬਣਾ ਰਹੇ ਹੋ ਐਸੀਆਂ ਕੋਝੀਆਂ ਹਰਕਤਾਂ ਦੇ ਰਾਹੀਂ, ਇਸ ਤੋਂ ਗੰਦੀ ਰਾਜਨੀਤੀ, ਇਸ ਤੋਂ ਸੌੜੀ ਸੋਚ ਹੋਰ ਕੀ ਹੋ ਸਕਦੀ ਹੈ? ਮੈਂ ਤੁਹਾਨੂੰ ਫੇਰ ਇੱਕ ਵਾਰੀ ਕਹਿਣਾ ਵੀ ਇੱਕ ਸੱਭਿਅਕ ਸਮਾਜ ਵਾਸਤੇ ਐਸੇ ਦਿਮਾਗ ਨੇ ਜਿਹੜੇ ਉਹ ਬੜੇ ਖਤਰਨਾਕ ਨੇ। ਤੇ Punjab ਦੇ ਲੋਕਾਂ ਨੂੰ, ਖਾਲਸਾ ਪੰਥ ਨੂੰ ਅਸੀਂ ਕਹਿਣਾ ਵੀ ਸੁਚੇਤ ਰਹਿਣਾ ਪੈਣਾ ਆਪਾਂ ਨੂੰ ਐਸੇ ਲੋਕਾਂ ਤੋਂ, ਇਹਨਾਂ ਦੀਆਂ ਐਸੀਆਂ ਕਾਰਵਾਈਆਂ ਤੋਂ ਕਿ ਸਾਰਾ ਦਿਨ ਹੁਣ ਤਾਂ ਇਸ ਕੰਮ ਤੇ ਲੱਗੇ ਨਾ, ਬੁਖਲਾਹਟ ਦੀ ਨਿਸ਼ਾਨੀ ਆ। ਤੇ ਮੈਂ ਇੱਕ ਵਾਰੀ ਫੇਰ ਇੱਕ ਤੁਹਾਡੇ ਇਹ ਕੇਵਲ ਇਹ ਚੈਨਲਾਂ ਤੇ ਚੱਲੀ ਆ ਵੀਡੀਓ, ਇਹ ਦੇਖੋ ਤਾਂ ਤੁਸੀਂ ਨਾ, ਤੁਸੀਂ ਕਿੱਡੀ ਕਿੱਡੀ ਵੱਡੀ ਸਾਜ਼ਿਸ਼ ਦਾ ਹਿੱਸਾ ਹੋ ਗਿਆ, ਕਿਹੋ ਜਿਹਾ ਇਹ ਇੱਕ ਜਾਲ ਬੁਣਿਆ ਗਿਆ ਕਿ ਚੈਨਲ ਤੇ ਚੱਲੀ, ਹੋਰ ਚੈਨਲਾਂ ਤੇ ਵੀ ਚੱਲੀ, ਕਿਉਂਕਿ ਭੇਜੀ ਇਹੀ ਦਿੱਤੀ ਤੇ ਇਹਦੇ ਤੇ ਹੀ ਚਰਚਾ ਹੋਈ ਗਈ। ਸੋ
ਇਹ ਤੋਂ ਬਾਅਦ ਵੈਸੇ ਚਲੋ ਜਿਵੇਂ ਤੁਹਾਨੂੰ ਪਤਾ ਲੱਗਿਆ, ਉਸ ਤੋਂ ਬਾਅਦ ਦੇ ਵਿੱਚ ਨਾਲੋਂ ਨਾਲ ਹੁਣ ਚਲੋ ਇਹ ਵੀ ਹੈਗਾ ਗੱਲ ਵੀ ਰਿਐਕਟ ਵੀ ਨਾਲ ਦੀ ਨਾਲ ਆ ਜਾਂਦਾ, ਪਰ ਪਬਲਿਕਲੀ ਤੌਰ ਤੇ ਲੱਗਦਾ ਵੀ ਇਸ ਚੀਜ਼ ਦਾ ਨੁਕਸਾਨ ਹੋਇਆ ਜਾਂ ਤੁਸੀਂ ਕਿਤੇ ਨਾ ਕਿਤੇ ਨਾਲ ਦੀ ਨਾਲ ਮੈਸੇਜ ਡਿਲੀਵਰ ਕਰਨ 'ਚ ਕਾਮਯਾਬ ਰਹੇ ਸੀ?
ਦੇਖੋ, ਲੋਕ ਬਹੁਤ ਸਿਆਣੇ ਨੇ ਜੀ, ਇਹ ਲੋਕਾਂ ਨੂੰ ਇੰਨਾ ਮੂਰਖ ਨਾ ਸਮਝਣ, ਲੋਕ ਬਹੁਤ ਸਿਆਣੇ ਨੇ। ਲੋਕਾਂ ਨੂੰ ਤਾਂ ਕੱਲੀ ਕੱਲੀ ਤਰੀਕ ਪਤਾ। ਇਹ ਜਦੋਂ ਗਿਆਨੀ ਹਰਪ੍ਰੀਤ ਸਿੰਘ ਜੀ ਢੀਂਡਸਾ ਸਾਹਿਬ ਦੀ ਕੋਠੀ ਗਏ, ਲੁੱਕ ਕੇ ਥੋੜ੍ਹੀ ਗਏ ਆ, ਉਹ ਤਾਂ ਤੁਹਾਡੇ ਮੀਡੀਆ ਚੈਨਲਸ ਤੇ ਆਇਆ, ਉਹ ਤੋਂ ਬਾਅਦ ਕੁਦਰਤੀ ਪੱਤਰਕਾਰਾਂ ਨੂੰ ਪਤਾ ਲੱਗ ਗਿਆ, ਉੱਥੇ ਆਏ, ਉਹ ਬਾਈਟ ਦਿੱਤੀ ਉਹਨਾਂ ਨੇ 17 ਮਈ ਨੂੰ, ਲੁੱਕ ਕੇ ਥੋੜ੍ਹੀ ਗਏ ਸੀ। ਇਹ ਲੋਕਾਂ ਨੂੰ ਸਭ ਕੁਝ ਪਤਾ, ਫਿਰ ਇਹਨਾਂ ਨੂੰ ਭੁਲੇਖਾ ਵੀ ਸ਼ਾਇਦ ਲੋਕਾਂ ਨੂੰ ਸਾਡੀਆਂ ਗੱਲਾਂ ਦਾ ਨਹੀਂ ਪਤਾ ਲੱਗ ਰਿਹਾ ਵੀ ਜੋ ਇਹ ਉੱਥੇ 28 ਸੈਕਟਰ ਦਫ਼ਤਰ 'ਚ ਬੈਠ ਕੇ ਜੋ ਗੱਲਾਂ ਬਾਤਾਂ ਕਰ ਲੈਂਦੇ ਆ, ਜੋ ਅਸੀਂ ਕਹਿ ਦਈਏ ਉਹ ਸ਼ਾਇਦ ਸਾਡਾ IT wing ਜੋ ਅਸੀਂ ਕਹਿ ਦਾਂਗੇ, ਪਰੋਸ ਦਾਂਗੇ, ਉਹੀ ਲੋਕ ਮੰਨੀ ਜਾਣਗੇ। ਮੈਂ ਲੋਕਾਂ ਨੂੰ ਕਹਿਣਾ ਵੀ ਇਹ ਚੀਜ਼ਾਂ ਨੂੰ ਸਮਝੋ, ਸੁਚੇਤ ਰਹਿਣਾ ਪੈਣਾ ਆਪਾਂ ਸਾਰਿਆਂ ਨੂੰ ਤੇ ਇਕੱਠੇ ਹੋਈਏ ਇਕਜੁੱਟਤਾ ਦੇ ਨਾਲ। ਅਸੀਂ Punjab ਦੇ ਲੋਕਾਂ ਨੂੰ ਅੱਜ ਫੇਰ ਸੱਦਾ ਦਿੰਦੇ ਹਾਂ ਵੀ ਅਸੀਂ ਜਦੋਂ ਝੁੰਦਾ ਕਮੇਟੀ ਦੇ ਵਿੱਚ ਘੁੰਮੇ ਨਾ, ਉਦੋਂ ਇਹ ਲੋਕਾਂ ਦੀ, ਆਮ ਅਕਾਲੀ ਵਰਕਰਾਂ ਦੀ ਕਲਪਨਾ ਸੀ ਵੀ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਐਸਾ ਹੋਵੇ ਜਿਹਦੇ ਹੱਥ ਵਿੱਚ ਸ੍ਰੀ ਸਾਹਿਬ ਹੋਵੇ, ਜਿਹਨੂੰ ਗੁਰਬਾਣੀ ਦਾ ਗਿਆਨ ਹੋਵੇ, ਜਿਹਦੀ ਸ਼ਬਦਾਵਲੀ ਮੈਂ ਸਮਝਦਾ ਇੱਕ ਪੰਥਕ ਆਗੂ ਵਾਲੀ ਸ਼ਬਦਾਵਲੀ ਹੋਵੇ, ਉਹਨੂੰ ਪੰਥਕ ਰਹੁ ਰੀਤਾਂ ਦੀ ਸਮਝ ਹੋਵੇ, ਉਹਨੂੰ ਪੰਜਾਬੀ ਸੱਭਿਆਚਾਰ ਦੀ ਸਮਝ ਹੋਵੇ, ਉਹਦੀ ਪੰਜਾਬੀ ਬੋਲੀ ਦੇ ਉੱਤੇ, ਉਹਦੀ ਸ਼ਬਦਾਵਲੀ ਦੇ ਉੱਤੇ ਉਹਦੀ ਪਕੜ ਹੋਵੇ। ਉਹੋ ਜਿਹਾ ਪ੍ਰਧਾਨ ਮਿਲ ਗਿਆ, ਇੱਕ ਵਿਦਵਾਨ ਮੈਂ ਸਮਝਦਾ, ਤੇ ਖਾਸ ਤੌਰ ਦੇ ਉੱਤੇ ਉਹ ਸ਼ਖਸੀਅਤ ਮਿਲੀ ਜਿਹੜੀ ਸ਼ਖਸੀਅਤ ਐਸੀ ਪ੍ਰਭਾਵਸ਼ਾਲੀ ਆ, ਮੈਂ ਸਮਝਦਾ ਜਿਹੜੀ Punjab ਦੇ ਮੁੱਦਿਆਂ ਨੂੰ ਕਿਸੇ ਅੰਜਾਮ ਤੱਕ ਲਿਜਾ ਸਕਦੀ ਆ। ਸਾਨੂੰ ਇਹ ਆਸ ਆ, ਤੋਂ ਅਸੀਂ Punjab ਦੇ ਲੋਕਾਂ ਨੂੰ ਬੇਨਤੀ ਕਰਦੇ ਹਾਂ ਕਿ ਆਪਣੀ ਖੇਤਰੀ ਪਾਰਟੀ ਨੂੰ ਮੁੜ ਸੁਰਜੀਤ ਕਰਨ ਲਈ ਇੱਕ ਵਾਰੀ ਤੁਸੀਂ ਭਰੋਸਾ ਕਰਕੇ ਗਿਆਨੀ ਹਰਪ੍ਰੀਤ ਸਿੰਘ ਹੁਣਾਂ ਤੇ ਆਪਣੀ ਖੇਤਰੀ ਪਾਰਟੀ ਨੂੰ ਤਕੜਾ ਕਰੀਏ, ਇਸ ਝੰਡੇ ਦੇ ਥੱਲੇ, ਇਸ ਕੇਂਦਰ ਬਿੰਦੂ ਦੇ ਥੱਲੇ ਸਮੁੱਚੇ Punjab ਨੂੰ ਇਕੱਠੇ ਹੋਣ ਦੀ ਅਪੀਲ ਕਰਦੇ ਹਾਂ।
ਇੱਕ ਲਾਸਟ ਸਵਾਲ ਹੈ ਜੀ ਕਿ ਚਲੋ ਇਹ ਪ੍ਰਕਰਨ ਦੇ ਨਾਲ ਨਾਲ ਇੱਕ ਗੱਲ ਇਹ ਵੀ ਲਗਾਤਾਰ ਚਾਹੇ ਅਕਾਲੀ ਆਗੂ ਇਹ ਗੱਲ ਵੀ ਕਹਿੰਦੇ ਨੇਗੇ ਜਾਂ ਬਾਕੀ ਵੀ ਬਾਹਰ ਕਿਹਾ ਜਾਵੇ ਤਾਂ ਕਈ ਲੋਕ ਜਿਹੜੇ ਕਿੰਤੂ ਪਰੰਤੂ ਕਰ ਰਹੇ ਨੇ, ਉਹਦੇ ਵਿੱਚ ਇਹ ਵੀ ਹੈ ਵੀ ਆਖਰ ਜੇਕਰ ਗਿਆਨੀ ਜੀ ਹੋਰਾਂ ਨੇ ਜਦੋਂ ਚੁੱਲ੍ਹੇ ਸਮੇਟਣ ਦੀ ਗੱਲ ਆਖੀ ਤੇ ਆਪਦਾ ਚੁੱਲ੍ਹਾ ਵੀ ਆਪ ਨਵਾਂ ਬਣਾ ਲਿਆ, ਇਹ ਚੀਜ਼ ਨੂੰ ਇਹ ਠੀਕ ਹੈ ਵੀ ਤੁਸੀਂ ਜਵਾਬ ਦੇ ਹਟੇ ਹੋਵੋਗੇ, ਪਰ ਇਹਨੂੰ ਜਸਟੀਫਾਈ ਪਬਲਿਕਲੀ ਕਿਵੇਂ ਕਰੋਗੇ? ਜਦੋਂ ਵੋਟਾਂ ਮੰਗਣੀਆਂ ਨੇ ਤਾਂ ਉਸ ਸਮੇਂ ਦੇ ਦੌਰਾਨ ਤਾਂ ਸਾਹਮਣੇ ਤੁਹਾਨੂੰ ਇਹ ਦਰਸਾਉਣਾ ਪਊਗਾ ਵੀ ਉਹੀ ਗਿਆਨੀ ਹਰਪ੍ਰੀਤ ਸਿੰਘ ਜਦੋਂ ਮੈਸੇਜ ਦੇ ਰਹੇ ਸੀ ਉਹੀ ਅੱਜ ਆਪਦੇ ਵਾਸਤੇ ਵੋਟ ਮੰਗ ਰਹੇ ਨੇ।
ਨਹੀਂ, ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੇ ਜਾਂ ਪੰਜ ਸਿੰਘ ਸਾਹਿਬਾਨਾਂ ਨੇ ਜਿਹੜਾ ਮੈਸੇਜ ਦਿੱਤਾ, ਉਹਨਾਂ ਨੇ ਇੱਕ ਭਰਤੀ ਕਮੇਟੀ ਬਣਾਤੀ 7 ਮੈਂਬਰੀ ਵੀ ਇਹ ਕਮੇਟੀ ਭਰਤੀ ਕਰੂਗੀ। 7 ਚੋਂ 2 ਚਲੇ ਗਏ, 5 ਰਹਿ ਗਏ। ਪੰਜਾਂ ਨੇ ਬੜੀ ਦ੍ਰਿੜਤਾ ਨਾਲ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਤੇ ਫੁੱਲ ਚਾੜੇ ਤੇ ਭਰਤੀ ਕੀਤੀ। ਉਹ ਭਰਤੀ ਦੇ ਵਿੱਚੋਂ ਆਪ ਜਥੇਬੰਦੀ ਆਈ, ਇਸ ਜਥੇਬੰਦੀ ਦੇ ਪ੍ਰਧਾਨ ਬਣੇ ਗਿਆਨੀ ਹਰਪ੍ਰੀਤ ਸਿੰਘ ਹੋਣੀ। ਇਹ ਵੱਖਰਾ ਚੁੱਲ੍ਹਾ ਕਿਵੇਂ ਹੋ ਗਿਆ?
ਨਹੀਂ, ਫਿਰ ਖੁਦ ਹੀ ਪ੍ਰਧਾਨ ਬਣ ਗਏ ਨਾ ਉਦੋਂ ਬਾਅਦ।
ਇਹ ਉਹ ਆ ਜਿਹੜੀ ਜਥੇਬੰਦੀ ਨੂੰ ਬਣਾਉਣ ਵਾਸਤੇ ਸ਼੍ਰੀ ਅਕਾਲ ਤਖਤ ਸਾਹਿਬ ਨੇ ਹੁਕਮ ਕੀਤਾ ਸੀ ਮੁੜ ਸੁਰਜੀਤ ਕਰਨ ਵਾਸਤੇ, ਨੰਬਰ 1। ਨੰਬਰ 2, ਤੁਸੀਂ ਕਹਿੰਦੇ ਵੀ ਆਪ ਪ੍ਰਧਾਨ ਬਣੇ, ਉਹ ਤਾਂ ਨਹੀਂ ਬਣੇ, ਉਹਨਾਂ ਨੂੰ ਡੈਲੀਗੇਟਾਂ ਨੇ ਬਣਾਇਆ। ਜਦੋਂ ਮੈਂ ਸਮਝਦਾ ਵੀ ਉਹਨਾਂ ਨੇ ਇਸ ਉਹਦੇ 'ਚ ਸ਼ਾਇਦ ਆਉਂਦੇ ਹੀ ਨਾ, ਜਦੋਂ ਉਹਨਾਂ ਨੂੰ ਤਖਤ ਸ੍ਰੀ ਦਮਦਮਾ ਸਾਹਿਬ ਦੀ ਜਥੇਦਾਰੀ ਤੋਂ ਤੋਹਮਤਬਾਜ਼ੀ ਕਰਕੇ, ਮੈਂ ਸਮਝਦਾ ਕਿਰਦਾਰ ਕੁਸ਼ੀ ਕਰਕੇ ਉਤਾਰਿਆ ਗਿਆ, ਤੇ ਉਸ ਤੋਂ ਬਾਅਦ ਉਤਾਰ ਦਿੱਤੇ ਗਏ। ਉਸ ਤੋਂ ਬਾਅਦ ਉਹ ਇਸ ਪਾਸੇ ਨੂੰ ਫਿਰ ਵੀ ਨਹੀਂ ਚੱਲੇ। ਜਦੋਂ ਅਸੀਂ ਢੀਂਡਸਾ ਸਾਹਿਬ ਦੀ ਕੋਠੀ ਉਹਨਾਂ ਨੇ ਬੇਨਤੀ ਕੀਤੀ ਸੀ, ਉਹ ਮੰਨੇ ਨਹੀਂ ਸੀਗੇ। ਉਦੋਂ ਬਾਅਦ ਕਈ ਲੋਕਾਂ ਨੇ ਉਹਨਾਂ ਨੂੰ ਬੇਨਤੀਆਂ ਕੀਤੀਆਂ। ਉਦੋਂ ਬਾਅਦ ਭਰਤੀ ਸ਼ੁਰੂ ਹੋਈ। ਭਰਤੀ ਦੇ ਵਿੱਚ ਫਿਰ ਜਦੋਂ ਡੈਲੀਗੇਟ ਸਾਹਿਬਾਨਾਂ ਨੇ, ਮੈਂ ਸਮਝਦਾ ਇੱਕ ਤਰ੍ਹਾਂ ਨਾਲ ਇਹ ਸਾਰਿਆਂ ਨੇ ਇਕੱਠੇ ਹੋ ਕੇ ਇਕਮੁੱਠਤਾ ਦਾ ਉਹ ਕੀਤਾ, ਫਿਰ ਅਖੀਰ ਗਿਆਨੀ ਹਰਪ੍ਰੀਤ ਸਿੰਘ ਨੇ ਸੰਗਤ ਦੇ ਹੁਕਮ ਦੇ ਅੱਗੇ ਫੁੱਲ ਚੜ੍ਹਾਏ ਨੇ। ਸੋ ਮੈਂ ਇਹ ਅੱਜ ਜ਼ਰੂਰਤ ਸੀ ਉਹਨਾਂ ਦੇ ਰੋਲ ਦੀ, ਤੇ ਮੈਂ ਸਮਝਦਾ ਵੀ ਉਹਨਾਂ ਨੂੰ ਇਸ ਰੋਲ ਤੋਂ ਭੱਜਣਾ ਵੀ ਨਹੀਂ ਚਾਹੀਦਾ ਸੀਗਾ, ਤੇ ਉਹਨਾਂ ਨੇ ਸਾਰੇ ਡੈਲੀਗੇਟ ਦੀ, Punjab ਦੇ ਲੋਕਾਂ ਦੀ ਭਾਵਨਾਵਾਂ ਨੂੰ ਮੰਨਿਆ। ਇਹਦੀ ਅਸੀਂ ਇਸ ਲਈ ਉਹਨਾਂ ਦਾ ਧੰਨਵਾਦ ਕਰਦੇ ਹਾਂ।
ਖੈਰ ਦੇਖੀਏ ਤਾਂ ਕਿਉਂਕਿ ਫੈਸਲਾ ਆਖਰ ਤੌਰ ਤੇ ਉੱਤੇ ਜਨਤਾ ਹੀ ਕਰਦੀ ਹੁੰਦੀ ਹੈ, ਕਿਉਂਕਿ ਚੋਣਾਂ ਦੇ ਸਮੇਂ ਦੇ ਦੌਰਾਨ ਬਹੁਤ ਸਾਰੀਆਂ ਚੀਜ਼ਾਂ ਇਸ ਤਰ੍ਹਾਂ ਦੀਆਂ ਸਾਹਮਣੇ ਆਉਂਦੀਆਂ ਨੇ। ਤੇ ਜਿਵੇਂ ਚੰਦੂਮਾਜਰਾ ਦੇ ਵੀਡੀਓ ਨੂੰ ਕਹਿੰਦੇ ਕਿ ਐਡਿਟਡ ਕਰਕੇ ਉਦੋਂ ਬਾਅਦ ਦੇ ਵਿੱਚ ਪ੍ਰਸਾਰਿਤ ਕਰਿਆ ਗਿਆ, ਤਾਂ ਉਹਦੇ ਭਾਵ ਸਿੱਧੇ ਤੌਰ ਤੇ ਭਾਵੇਂ ਨਾਲੋਂ ਨਾਲ ਹੀ ਸਹੀ ਸਾਹਮਣੇ ਆ ਗਏ ਨੇਗੇ, ਪਰ ਇਹ ਵੀ ਹੈ ਕਿ ਜਦੋਂ ਲੋਕ ਫੈਸਲਾ ਕਰਦੇ ਨੇ, ਖੈਰ ਉਸ ਤਮਾਮ ਸੋਚ ਵਿਚਾਰ ਕੇ ਤੇ ਤਮਾਮ ਪਹਿਲੂਆਂ ਨੂੰ ਦੇਖ ਕੇ ਕਰਦੇ ਨੇ। ਵੀਡੀਓ ਜਰਨਲਿਸਟ ਹਰਪਾਲ ਦੇ ਨਾਲ ਸੁਮੀਤ ਸਿੰਘ, Rozana Spokesman TV, Chandigarh.